ਅਜੇ ਤੱਕ ਗਰਮੀ ਵੀ ਨਹੀਂ ਵੀ ਗਈ ਜਦ ਪਹਿਲਾਂ ਬਵਾਦ ਹੋ ਗਏ ਮੇਰੇ ਡਾਇਰੀਆ ਹੋ ਗਏ ਜੀ ਹਾਂ ਡਾਇਰੀਆ ਹੋ ਗਿਆ ਇਹ ਬਵਾਦੀ ਬੜੀ ਮੈਂ ਵੇਹਵਾ ਨਾ ਮੀਦਾ ਦੇ ਬੱਚਿਆਂ ਤੇ ਇਹ ਸਰ ਕਾਕੇ ਨੇ ਚਾਰ ਦਿਨਾਂ ਦੇ ਤਪ ਪਈ ਨਹੀਂ ਕੁੱਤੇ ਛਤਰੀ ਲਾਈ ਆ ਬਾਪੂ ਵਾਲੀ ਸਮਝਦੇ ਹਾਲ ਅਜੇ ਤੇ ਆਉਣਾ ਮਈ ਤੇ ਆਉਣੀ ਇਹਦੇ ਅਜੇ ਤੇ ਦਿਹਾੜੀ ਦੀ 15 15 20 20 ਮੀਟਿੰਗਾਂ ਅਸੀਂ ਕਰਦੀਆਂ ਤੇ ਅੱਜ ਹੀ ਜੇ ਉਹ ਪੰਜਾਬੀ ਚ ਕਿਵੇਂ ਬੁਮਾਦੀ ਤੂੰ ਦੱਸ ਹੁਣ ਪੈਰੀਆ ਜੀ ਇੰਗਲਿਸ਼ ਚ ਤਾਂ ਪਤਾ ਹੈਂ ਪੰਜਾਬੀ ਚ ਦੱਸੋ ਨਾ ਪੰਜਾਬੀ ਚ ਕਿਵੇਂ ਤੇ ਵੀ ਟੱਟੀਆਂ ਲੱਗ ਗਿਆ ਬੰਦੇ ਇਹ ਅਜੇ ਤਾਂ ਯਾਰ ਮਦਾਨ ਨੂੰ ਵੀ ਪਖੇ ਟੱਟੀਆਂ ਪਹਿਲਾਂ ਲੱਗ ਗਿਆ ਮੈਂ ਤਾਂ ਸਾਰਾ ਆਖੀ ਮਦਾਨ ਤੇ ਭਖੰਦੇ ਪਿਓ ਤੇ ਪੁੱਤੋ ਗਾੜੀ ਆਓ ਦੇਹੀ ਭਗਵੰਤ ਸਬਾਨ ਦੇ ਅੱਗੇ ਜਾਓ ਮਾਨ ਸਾਹਿਬ ਦੇ ਅੱਗੇ ਜਾਓ ਤੁਹਾਨੂੰ ਪਹਿਲਾਂ ਯਾਰ ਮੈਂ ਤਾਂ ਹਵਾ ਮੈਂ ਆ ਕੇ ਮਤਲਬ ਹੁਣ ਪਤਾ ਨਹੀਂ ਇਹ ਸਿਵਿਕ ਟਟੀਆਂ ਨੇ ਕਿ ਪੋਲਿਟਿਕਲ ਟਟੀਆਂ ਨੇ ਇਹ ਟਟੀਆਂ ਦਾ ਤਾਂ ਉਹ ਹੀ ਦੱਸ ਰਹੇ ਵੀ ਇਹ ਕਿਹੜੀਆਂ ਟਟੀਆਂ ਲੱਗੀਆਂ ਉਹਨਾਂ ਨੂੰ ਤੁਹਾਨੂੰ ਲੱਗਦਾ ਪੋਲਿਟਿਕਲ ਟਟੀਆਂ ਜਾਦੀਆਂ ਕਿਉਂਕਿ ਸਦਾਵਾਂ ਦੇ ਬੱਚੇ ਆ ਕਾਕੇ ਆ ਖਾਣ ਪੀਣ ਤੇ ਖਿਆ ਵਸਦੇ ਆ ਮੈਨੂੰ ਲੱਗਦਾ ਕਿ ਆਜ਼ਾਦ ਸੀ ਮਤਲਬ ਟਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋਲੋ ਬੱਚਿਆਂ ਕੋਲੋ ਕੱਲ ਪੁਛਿਆਦ ਕਰਾਉਂਦੇ ਸੀ ਮਤਲਬ ਕੰਮ ਨਿਪੜ ਗਿਆ ਕਾਂਲੀ ਦਲ ਦਾ ਵੀ ਭਾਜੀਪੀ ਦਾ ਜਿੱਦਾਂ ਪੰਜਾਬ ਛੋੜਿਆ ਉਹ ਵੀ ਤੁਹਾਨੂੰ ਪਤਾ ਸੋ ਬਹੁਤ ਵਧੀਆ ਟੱਕ ਦੇ ਦਾ ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਹਿੰਦੇ ਸਭ ਉਹ ਪਹਿਲਾਂ ਸਾਦੀ ਧਿਆੜੀ ਦਾ ਉਹ ਤਾਪਮਾਨ ਚੈੱਕ ਕਰਦੇ ਹੋ ਤੁਸੀਂ ਤਾਂ ਇੰਗਲਿਸ਼ ਦਾ ਬਹੁਤੀ ਬੋਲਿਆ ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ ਜਿਹੜੇ ਬੰਦੇ ਜਿਹੜੇ ਲੀਡਰ ਤਾਪਮਾਨ ਨਾ ਚੱਲਦੇ ਆ ਕਿ ਅਸੀਂ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ ਉਹਨਾਂ ਪਿਓ ਦੇ ਪੁੱਤਾਂ ਦੇ ਕਰਦਾ ਕੀ ਆ ਸਭ ਇੱਕ ਦੀ ਗੱਲ ਤਾਪਾਂ ਨੂੰ ਇੱਕੇ ਨਿਕਲਦੇ ਆ ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜੋਂ ਪੰਜਾਬ ਬਚਾ ਲੀਨੇ ਜੇ ਤਾਪਮਨ ਹੋ ਗਿਆ ਜ਼ਿਆਦਾ ਗਲਮੀ ਜ਼ਿਆਦੀ ਫੇਕਦੇ ਚਲੋ ਏਸੀ ਚ ਚਲਦੇ ਛੱਡੋ ਪੰਜਾਬ ਦਾ ਕੀ ਅਜੇ ਤਾਂ ਮੇਰਾ ਖਿਆਲ ਰਹਿੰਦੇ ਹੋਣਾ ਅੱਧਾ ਪੰਜਾਬ ਦੇ ਇਧਾ ਨਾ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜਾਏ ਮਾਦਾ ਸੱਚੇ ਪਾਤਸ਼ਾਹ ਨੂੰ ਤੰਦਰੁਸਤ ਕਰੇ ਉਹ ਸੇਠ ਠੀਕ ਹਨ ਤੇ ਸਾ ਜਿਹੜੀ ਕਾਲੀ ਦਾਲ ਦੀ ਹਾਲਤ ਹੋ ਰਹੀ ਹੈ ਪੰਜਾਬ ਚ ਆਪਣੇ ਅੱਖੀ ਦੇਖਣ ਜਦਾ ਵੀ ਕੀ ਹਾਲਤ ਹੋ ਜੀ ਅਲਵਲ ਸਾਹਿਬ ਤਾਲੀ ਅਜੇ ਤਾਂ ਗਲਮੀ ਵੀ ਲਗਾਈ ਜਾ ਪਹਿਲਾਂ ਬਿਮਾਰ ਹੋ ਗਏ ਮੇਰੇ ਡੈਰੀਆ ਹੋ ਗਏ ਜੀ ਹਾਂ ਡੈਰੀਆ ਹੋ ਗਏ ਤੇ ਬਿਮਾਰੀ ਬੜੀ ਮੈਂ ਇਹਦਾ ਨੰਮੀ ਦਾ ਦੇ ਬੱਚਿਆਂ ਤੇ ਇਹ ਸਰ ਕਾਕੇ ਨੇ ਚਾਰ ਦਿਨਾਂ ਦੇ ਧੁੱਪ ਪਈ ਨਹੀਂ ਕੁੱਤੇ ਛਤਰੀ ਲਾਹੀ ਆ ਬਾਪੂ ਵਾਲੀ ਸਮਝਦੇ ਦੀ ਗੱਲ ਅਜੇ ਤੇ ਆਉਣਾ ਮਈ ਤੇ ਆਉਣੀ ਇਹਦੇ ਅਜੇ ਤੇ ਦਿਹਾੜੀ ਤੇ 15 15 20 20 ਮੀਟਿੰਗਾਂ ਅਸੀਂ ਕਰਦੀਆਂ ਤੇ ਅੱਜ ਹੀ ਜੇ ਉਹ ਪੰਜਾਬੀ ਚ ਕਿ ਕਿਤੇ ਬੁਮਾਦੀ ਨੂੰ ਦੱਸ ਹੁਣ ਪੈਰੀਆ ਜੀ ਇੰਗਲਿਸ਼ ਚ ਤਾਂ ਪਤਾ ਹੈ ਹੈ ਪੰਜਾਬੀ ਚ ਵੀ ਦੱਸੋ ਨਾ ਪੰਜਾਬੀ ਚ ਕੀਤੇ ਤੇ ਵੀ ਟਟੀਆਂ ਲੱਗ ਗਿਆ ਬੰਦੇ ਇਹ ਅਜਾ ਤਾਂ ਯਾਰ ਮਦਾਨ ਨੂੰ ਵੀ ਪਖੇ ਟਟੀਆਂ ਪਹਿਲਾਂ ਹੀ ਲੱਗ ਗਿਆ ਸਭ ਆਖੀ ਮਦਾਨ ਤੇ ਭਖੰਦੇ ਪਿਓ ਤੇ ਪੁੱਤੋ ਗਾੜੀ ਆਓ ਦੇਹੀ ਭਗਵੰਤ ਮਾਨ ਦੇ ਅੱਗੇ ਦਿਓ ਮਾਨ ਸਾਹਿਬ ਦੇ ਅੱਗੇ ਦਿਓ ਤੁਹਾਨੂੰ ਪਹਿਲਾਂ ਹੀ ਯਾਰ ਮੈਂ ਤਾਂ ਹਵਾ ਮੈਂ ਆ ਕੇ ਮਤਲਬ ਹੁਣ ਪਤਾ ਨਹੀਂ ਇਹ ਸਿਵਿਕ ਟਟੀਆਂ ਨੇ ਕਿ ਪੋਲਿਟੀਕਲ ਟਟੀਆਂ ਨੇ ਇਹ ਟਟੀਆਂ ਦਾ ਦੋ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟਟੀਆਂ ਲੱਗੀਆਂ ਉਹਨਾਂ ਨੂੰ ਮੈਨੂੰ ਲੱਗਦਾ ਪੋਲਿਟਿਕਲ ਟਟਕੀਆਂ ਜਾਂਦੀਆਂ ਕਿਉਂਕਿ ਸਦਾ ਵਾਂ ਦੇ ਬੱਚੇ ਆ ਕਾਕੇ ਆ ਖਾਣ ਪੀਣ ਤੇ ਖਿਆਲ ਰੱਖਦੇ ਆ ਮੈਨੂੰ ਲੱਗਦਾ ਕਿ ਆਜ਼ਾਦ ਸੀ ਮਤਲਬ ਟਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋਲ ਬੱਚਿਆਂ ਕੋਲ ਕੱਲ ਪੁਛਾਤ ਕਰਾਉਂਦੇ ਸੀ ਮਤਲਬ ਕੰਮ ਨਿਭੜ ਗਿਆ ਕਾਲੀ ਦਲ ਦਾ ਵੀ ਭਾਜੀਪੀ ਦਾ ਜਿੱਦਾਂ ਪੰਜਾਬ ਛੋੜਿਆ ਉਹ ਵੀ ਤੁਹਾਨੂੰ ਪਤਾ ਸੋ ਬਹੁਤ ਵਧੀਆ ਟੱਕ ਦੇਦਾ ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਹਿੰਦੇ ਬਹੁਤ ਵਧੀਆ ਸਰ ਉਹ ਪਹਿਲਾਂ ਸਾਦੀ ਧਿਆੜੀ ਦਾ ਉਹ ਤਾਪਮਾਨ ਚੈੱਕ ਕਰਦੇ। ਕੋਈ ਜਦ ਇੰਗਲਿਸ਼ ਦਾ ਬੋਦੀ ਬੋਲਿਆ ਕਦੋਂ। ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ। ਜਿਹੜੇ ਬੰਦੇ ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ। ਕਿ ਅਸੀਂ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ। ਉਹਨਾਂ ਪਿਓ ਦੇ ਪੁੱਤਾਂ ਦੇ ਕਰਦਾ ਕੀ ਆ? ਸਭ ਦੇਖ ਦੀ ਗੱਲ। ਤਾਪਮਾਨ ਉਹ ਦੇਖ ਕੇ ਨਿਕਲਦੇ ਆ। ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜੇ ਪੰਜਾਬ ਬਚਾ ਲੀਨੇ। ਜੇ ਤਾਪਮਾਨ ਹੋ ਗਿਆ ਜ਼ਿਆਦਾ ਗਦਮੀ ਚਾਦੀ ਫੇਕਦੇ ਚਲੋ ਏਸੀ ਚ ਜਲਦੇ ਛੱਡੋ ਪੰਜਾਬ ਦਾ ਕੀ ਅਜੇ ਤੇ ਮੇਰਾ ਖਾਤਾ ਰਹਿੰਦੇ ਹੋਣਾ ਅੱਧਾ ਪੰਜਾਬ ਰਹਿੰਦਾ ਨਾ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜਾਏ ਮਾੜਾ ਸੱਚੇ ਪਾਤਸ਼ਾਹ ਉਹਨਾਂ ਤੁਹਾਨੂੰ ਦੁਸਤ ਕਰੇ ਉਹ ਸੇਠ ਠੀਕ ਹਨ ਤੇ ਸਾ ਜਿਹੜੀ ਕਾਲੀ ਦਾਲ ਦੀ ਹਾਲਤ ਹੋ ਰਹੀ ਹੈ ਪੰਜਾਬ ਚ ਆਪਣੇ ਅੱਖੀ ਦੇਖਣ ਜਿਹਾ ਵੀ ਕੀ ਹਾਲਤ ਹੋਦੀ ਹੈ ਸਰਦਾਰ ਸਾਹਿਬ